ਇੱਕ ਵਾਰ ਫਿਰ ਮਨਪ੍ਰੀਤ ਮੰਨੇ ਨੇ Prem Dhillon ਨੂੰ ਦਿੱਤੀ ਕੁੱਟਣ ਦੀ ਧਮਕੀ, ਕਿਹਾ ਤੈਨੂੰ ਭਜਾ ਭਜਾ ਕੇ ਕੁੱਟੂੰਗਾ, ਬੰਦੇ ਨਾਲ ਲੈ ਕੇ ਆਈ। ਪੂਰਾ ਮਾਮਲਾ ਕੀ ਹੈ, ਤੁਹਾਡੇ ਨਾਲ ਸਾਂਝਾ ਕਰਦੇ ਹਾਂ। Manpreet Manna ਔਰ Prem Dhillon ਦੀ ਕੰਟਰੋਵਰਸੀ ਰੁਕਣ ਦਾ ਨਾਮ ਨਹੀਂ ਲੈ ਰਹੀ। ਮਨਪ੍ਰੀਤ ਮੰਨੇ ਨੇ ਇੱਕ ਵਾਰ ਫਿਰ Prem Dhillon ਨੂੰ ਕੁੱਟਣ ਦੀ ਧਮਕੀ ਦੇ ਦਿੱਤੀ ਹੈ ਔਰ ਉਹਨਾਂ ਨੂੰ ਫੇਕ ਆਈਡੀ ਤੋਂ ਕੁਝ ਧਮਕੀਆਂ ਵੀ ਆ ਰਹੀਆਂ ਨੇ, ਜੋ ਉਹਨਾਂ ਨੇ ਆਪਣੀ ਇੱਕ ਇੰਸਟਾਗ੍ਰਾਮ ਸਟੋਰੀ ਤੇ ਸ਼ੇਅਰ ਕੀਤੀ ਹੈ। ਇੱਕ ਨਿਹੰਗ ਸਿੰਘ ਦੀ ਫੇਕ ਆਈਡੀ ਹੈ ਜੋ ਉਹਨਾਂ ਨੇ ਸ਼ੇਅਰ ਕੀਤੀ ਹੈ ਅਤੇ ਉਹਦੇ ਵਿੱਚ ਉਹਨਾਂ ਨੇ ਕੀ ਲਿਖਿਆ ਹੈ, ਤੁਹਾਡੇ ਨਾਲ ਸਾਂਝਾ ਕਰਦੇ ਹਾਂ। Manpreet Manna ਇਹ ਆਈਡੀ ਸ਼ੇਅਰ ਕਰਦੇ ਹੋਏ ਲਿਖਦੇ ਨੇ, ਦੱਸੋ ਕੀ ਕਵਾਂ ਇਹੋ ਜਿਹੇ ਬੰਦਿਆਂ ਦਾ, ਦੱਸ ਦੋ। ਫਿਰ ਤੁਸੀਂ ਕਹਿਣਾ ਵੀਰੇ ਅਸੀਂ ਕੁੱਟਣਾ ਏ, ਬਾਣੇ ਦੀ ਵੀ ਬੰਦੇ ਸ਼ਰਮ ਨਹੀਂ ਕਰਦੇ। ਕੋਈ ਨਾ ਪ੍ਰੇਮ ਨੂੰ ਹੋਰ ਜ਼ਿਆਦਾ ਕੁੱਟਣਾ ਹੁਣ, ਤੇਰਾ ਵੀ ਨੁਕਸਾਨ ਹੋਊ ਉਹਨਾਂ। ਉਸ ਤੋਂ ਬਾਅਦ Manpreet Manna ਲਿਖਦੇ ਨੇ, ਹੁਣ ਇਹਦੀ ਚੈਟ ਤਾਂ ਨਹੀਂ ਸਾਰੀ ਦਿਖਾ ਸਕਦਾ, ਦੱਸ ਚੰਗਾ ਲੱਗਦਾ ਫਿਰ ਤੁਸੀਂ ਕਹਿੰਦੇ ਹੋ ਵੀਰੇ ਗਾਲਾਂ ਕੱਢਦਾ, ਐਨੀ ਤਾਂ ਸਾਲੀ ਸ਼ਰਮ ਕਰ ਲਓ, ਆਪਾਂ ਮਹਾਰਾਜ ਸਰੂਪੀ ਬਣੇ ਬੈਠੇ ਆ, ਹੁਣ ਮੈਂ ਬੋਲਾਂਗਾ ਜਾਂ ਸਮਝਾਉਂਗੇ ਇਹਨੂੰ। ਉਸ ਤੋਂ ਬਾਅਦ Manpreet Manna ਲਿਖਦੇ ਨੇ, ਬਾਕੀ ਇਹਨਾਂ ਦਾ ਫਿਕਰ ਨਹੀਂ ਆਪਾਂ ਨੂੰ, ਬਸ ਤਰਸ ਆ ਰਿਹਾ ਵੀ ਇੱਥੇ ਤੱਕ ਵੀ ਬੰਦੇ ਗਿਰ ਸਕਦੇ ਆ, ਕੋਈ ਨਾ ਪ੍ਰੇਮ ਦੀ ਸਰਵਿਸ ਨੈਕਸਟ ਲੈਵਲ ਹੋਊਗੀ। ਸਸਕੈਚੁਅਨ 'ਚ ਵੀ ਭਜਾਇਆ ਇਹਨੂੰ, ਇੰਡੀਆ ਉੱਥੇ ਥੱਪੜ ਲਾਏ ਇਹਦੇ, ਹੁਣ ਐਡਮਿੰਟਨ ਮੈਂ ਆਪ ਲਾਊਂਗਾ, ਕਿੰਨਾ ਕੁ ਕੁਟਵਾਉਣਾ ਇਹਨੂੰ ਹੋਰ ਸਾਲੇ ਨਾਲ ਦੇ ਹੀ ਲੈ ਕੇ ਬਗਾਨੇ ਨੂੰ। ਸਬਰ ਮਿਲਦੇ ਐਡਮਿੰਟਨ, ਬਸ ਵੇਸਤਾ ਆਰਡਰ ਕਰ ਲੋ, ਬੰਦੇ ਨਾਲ ਮਰਨ ਮਰਾਉਣ ਵਾਲੇ ਲੈ ਕੇ ਆਈ, ਜਿਹੜੀ ਵੀ ਥਾਲੀ 'ਚ ਰੋਟੀ ਖਾਈ ਤੂੰ ਉਹਦੇ 'ਚ ਹੀ ਥੁੱਕ ਸੁੱਟਿਆ ਤੂੰ, ਘਰੇ ਤਾਂ ਜਮਾ ਵੜਨ ਵਾਲਾ ਨਹੀਂ ਤੂੰ, ਤੈਨੂੰ ਵੀ ਪਤਾ, ਭੱਜ ਲੈ ਜਿੰਨਾ ਭੱਜਣਾ, ਭੱਜ ਲੈ ਜਿੰਨਾ ਪੁਲਿਸ ਕੋਲ ਭੱਜਣਾ, ਮੰਤਰੀਆਂ ਕੋਲ ਰਾਟ ਕਢਾ ਕੇ ਰੱਖਣਾ, ਵਾਹਿਗੁਰੂ ਸੁੱਖ ਰੱਖਣ ਬਸ। ਸੋ ਇੱਕ ਵਾਰ ਫਿਰ ਮਨਪ੍ਰੀਤ ਮੰਨੇ ਨੇ ਧਮਕੀ ਦਿੱਤੀ ਹੈ Prem Dhillon ਨੂੰ ਕਿ ਜਿਹੜੀ ਵੀ ਪੁਲਿਸ ਬੁਲਾਉਣੀ ਹੈ ਜਾਂ ਜਿਹੜੇ ਮੰਤਰੀ ਕੋਲ ਜਾਣਾ ਚੱਲ ਜੀ, ਪਰ ਤੈਨੂੰ ਭਜਾ ਭਜਾ ਕੇ ਕੁੱਟਣਾ ਹੈ। ਸੋ ਹਾਲਾਂਕਿ Prem Dhillon ਵੱਲੋਂ ਕੋਈ ਵੀ ਇਹਦਾ ਜਵਾਬ ਜਿਹੜਾ ਨਹੀਂ ਦਿੱਤਾ ਗਿਆ। ਹਾਲਾਂਕਿ ਇੱਕ ਸਾਈਡ ਜਿਹੜੀ ਇਹ ਚੀਜ਼ ਚੱਲਦੀ ਪਈ, Manpreet Manna ਹੀ ਸਟੋਰੀ ਦੇ ਵਿੱਚ Prem Dhillon ਨੂੰ ਧਮਕੀ ਦੇ ਰਹੇ ਨੇ। ਸੋ ਤੁਸੀਂ ਕਿਹਦੇ ਫੈਨ ਹੋ, ਮਨਪ੍ਰੀਤ ਮੰਨੇ ਦੇ ਜਾਂ ਫਿਰ Prem Dhillon ਦੇ, ਜਾਂ ਫਿਰ ਤੁਸੀਂ ਕਿਹਦੀ ਸਾਈਡ ਹੋ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।